ਗੁੜੀਆ, ਤੇਰਾ ਵਿਆਹ ਕਰ ਰਹੀ, ਜ਼ਬਰਦਸਤੀ ਕਰ ਰਹੀ। ਕਿੰਨੀ ਉਮਰ ਆ ਤੇਰੀ? ਪਹਿਲਾਂ ਆਪਣੀ ਉਮਰ ਦੱਸ।
ਸੋਲਾਂ ਸਾਲ ਦੀ।
ਤੇ ਵਿਆਹ ਕਰਦੇ ਸੀ ਤੇਰਾ ਘਰ ਦੇ?
ਨਹੀਂ, ਮੈਂ ਆਪ ਮੰਨ ਗਈ ਸੀ ਵਿਆਹ ਨੂੰ।
ਹਾਂਜੀ?
ਕਰ ਰਹੇ ਸੀ ਉਹ।
ਵਿਆਹ ਕਰਦੇ ਪਏ ਸੀ। ਤੇ ਕਿੰਨਾਂ ਨੇ ਰੋਕਿਆ ਆਣ ਕੇ ਵਿਆਹ ਤੋਂ?
ਇੰਨਾ ਨਹੀਂ ਮੈਨੂੰ ਪਤਾ ਕਿੰਨਾ ਨੇ ਰੋਕਿਆ।
ਅਹ ਸਕੂਲ ਜਾਂਦੀ ਆ ਤੂੰ?
ਹਾਂਜੀ।
ਤੇਰੀ ਦਾਦੀ ਵੱਲੋਂ ਕਰਾਇਆ ਜਾ ਰਿਹਾ ਸੀ ਵਿਆਹ ਤੇਰਾ?
ਹਾਂਜੀ।
ਜ਼ਬਰਦਸਤੀ ਕਰਾਇਆ ਜਾ ਰਿਹਾ?
ਨਹੀਂ ਨਹੀਂ, ਜ਼ਬਰਦਸਤੀ ਨਹੀਂ।
ਉਹ ਕਹਿੰਦੇ ਕਿ ਰਿਸ਼ਤਾ ਕਰਾ ਰਹੇ ਸੀ, ਤੂੰ ਕਹਿੰਦੀ ਕਿ ਵਿਆਹ।
ਹਾਂ, ਰੋਕਾ ਕਰਾਉਂਦੇ ਸੀ।
ਰੋਕਾ ਸੀ।
ਹਾਂਜੀ।
ਰੋਕਾ ਸੀ ਕਿ ਵਿਆਹ ਸੀ?
ਰੋਕਾ ਸੀ।
ਰੋਕਾ ਸੀ। ਤੇ ਤੈਨੂੰ
ਕਿੰਨੀ ਉਮਰ ਤੁਹਾਡੀ?
ਪੰਦਰਾਂ।
ਤੇ ਤੈਨੂੰ ਪਤਾ ਨਹੀਂ ਤੇਰੀ ਉਮਰ ਘੱਟ, ਇੰਨੀ ਉਮਰ ਦੇ ਵਿੱਚ ਜੋ ਤੂੰ ਪੜ੍ਹੀ ਲਿਖੀ ਆ, ਸਕੂਲ ਜਾਂਦੀ ਰਹੀ ਆ ਤੇ ਟਾਈਮ ਪਾਣਾ ਤੇ ਹੁਣ police ਆਈ ਆ।
ਨਹੀਂ, ਉਹ ਕਹਿੰਦੇ ਟਾਈਮ ਪਾਉਣਾ। ਵੀਹ ਸਾਲ 'ਚ ਹੋ ਗਏ, ਫਿਰ ਵਿਆਹ ਹੋਣਾ ਸੀ।
ਹਾਂਜੀ ਮੈਮ, ਆਪਣਾ ਨਾਮ?
ਜੀ, ਮੈਂ ਸਪਨਾ ਮਹਿਰਾ, ਪ੍ਰੈਜ਼ੀਡੈਂਟ, Muskan woman welfare society.
ਹਾਂਜੀ, ਅੱਜ ਕੀ ਘਟਨਾ ਹੋਈ ਹੈ? ਕਿੰਨੇ ਸਾਲ ਦੀ ਬੱਚੀ ਹੈ ਜਿਹੜਾ ਉਹਦੀ ਮੈਰਿਜ ਕਰਾ ਰਹੇ ਤੇ ਕਿਸ ਜਗ੍ਹਾ ਤੇ ਕਰਾ ਰਹੇ?
ਜੀ, ਮੈਂ ਅ, ਰਾਤ ਨੂੰ ਮੈਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਇੱਕ ਨਾਬਾਲਿਗ ਲੜਕੀ ਦੀ ਸ਼ਾਦੀ ਕੀਤੀ ਜਾ ਰਹੀ ਹੈ। ਸੋ ਮੈਂ ਸਵੇਰੇ ਬਾਲ ਵਿਕਾਸ ਵਾਲਿਆਂ ਨੂੰ ਤੇ ਪ੍ਰੈਸ ਮੀਡੀਆ ਵਾਲਿਆਂ ਨੂੰ, ਸਾਰਿਆਂ ਨੂੰ ਇਨਫੋਰਮ ਕਰ ਦਿੱਤਾ ਕਿ ਕਨਫਰਮ ਸੀ ਕਿ ਹਾਂ, ਮੈਰਿਜ ਹੋ ਰਹੀ ਹੈ। ਸੋ ਦੱਸਿਆ ਜਾ ਰਿਹਾ ਸੀ ਕਿ ਲੜਕੀ ਮੋਹਕਮਪੁਰੇ ਦੀ ਹੈ ਔਰ ਲੜਕਾ ਛੇਹਰਟੇ ਦਾ ਹੈ ਔਰ ਮੈਰਿਜ ਹੈ ਅ, ਭਾਈ ਮੰਝ ਰੋਡ ਤੇ ਕਰ ਰਹੇ ਜਾ ਕੇ ਕਿਸੇ ਦੇ ਘਰ 'ਚ, ਕਿ ਕਿਸੇ ਨੂੰ ਪਤਾ ਨਾ ਲੱਗੇ। ਸੋ ਅਸੀਂ ਉਸ ਲੋਕੇਸ਼ਨ ਤੇ ਪਹੁੰਚੇ ਸਵੇਰੇ। ਉੱਥੇ ਜਾ ਕੇ ਉਹਨਾਂ ਨੂੰ ਸ਼ਾਇਦ ਪਹਿਲੇ ਇਨਫੋਰਮੇਸ਼ਨ ਮਿਲ ਗਈ ਸੀ ਕਿ ਅਸੀਂ ਆ ਰਹੇ ਹਾਂ। ਸੋ ਉਹਨਾਂ ਵੱਲੋਂ ਉਹ ਕੁੜੀ ਵਾਲਿਆਂ ਨੂੰ ਭਜਾ ਦਿੱਤਾ ਗਿਆ ਕਿ ਇੱਥੋਂ ਚੱਲ ਜਾਓ ਤੁਸੀਂ। ਉਹਨਾਂ ਨੇ ਜੋ ਟੈਂਟ ਲਾਏ ਸੀ, ਸਬਜ਼ੀਆਂ ਸੁਬਜ਼ੀਆਂ ਸਭ ਬਣਾਈਆਂ ਹੋਈਆਂ ਸੀ, ਉਹ ਉੱਥੋਂ ਭਜਾ ਦਿੱਤਾ। ਫਿਰ ਜਦੋਂ ਅਸੀਂ ਉਹਨਾਂ ਦੇ ਘਰ ਗਏ ਹਾਂ ਕਿ ਮੈਂ ਕਿਹਾ, ਦੇਖੋ, ਤੁਹਾਡੇ ਤੇ ਬਲੇਮ ਆਏਗਾ, ਤੁਸੀਂ ਸਾਫ਼-ਸਾਫ਼ ਦੱਸੋ ਕੀ ਹੋ ਰਿਹਾ ਸੀ ਇੱਥੇ। ਫਿਰ ਉਹਨਾਂ ਨੇ ਸਾਨੂੰ ਆਪਣਾ ਬਿਆਨ ਦਿੱਤਾ, ਜੋ ਕਿ ਸਾਡੇ ਕੋਲ ਰਿਕਾਰਡ ਹੈ, ਕਿ ਹਾਂ, ਇੱਥੇ ਸਾਡੇ ਰਿਸ਼ਤੇਦਾਰ ਸੀ ਉਹ ਜਿਹੜੇ ਆਏ ਸੀ ਕੁੜੀ ਦਾ ਵਿਆਹ ਕਰਨ ਵਾਸਤੇ, ਪਰ ਜਦੋਂ ਸਾਨੂੰ ਪਤਾ ਲੱਗਾ ਕਿ ਉਹ ਨਾਬਾਲਿਗ ਲੜਕੀ ਹੈ ਤਾਂ ਅਸੀਂ ਉਹਨਾਂ ਨੂੰ ਇੱਥੋਂ ਭਜਾ ਦਿੱਤਾ। ਸੋ ਉਹਨਾਂ ਵੱਲੋਂ ਸੇਫ ਸਾਈਡ ਹੋ ਗਈ, ਚਲੋ ਉਹਨਾਂ ਨੇ ਆਪਣਾ ਸੱਚ ਦੱਸਤਾ। ਸੋ ਉਹਨਾਂ ਨੇ ਕਿਹਾ ਕਿ ਇੱਥੇ ਅ, ਅ, ਜੋੜਾ ਫਾਟਕ ਲਾਗੇ ਇਹਨਾਂ ਦਾ ਘਰ ਹੈਗਾ, ਤੁਸੀਂ ਉੱਥੇ ਜਾ ਕੇ ਦੇਖੋ, ਉੱਥੇ ਸ਼ਾਇਦ ਵਿਆਹ ਨਾ ਕਰਦੇ ਹੋਣ। ਸੋ ਅਸੀਂ ਆਪਣੀ ਟੀਮ ਨਾਲ, ਮੀਡੀਆ ਨਾਲ ਤੇ ਕੰਟੈਕਟ ਕਰਕੇ ਬਾਲ ਵਿਕਾਸ ਵਾਲਿਆਂ ਨਾਲ ਇੱਥੇ ਆਏ ਹਾਂ। ਸੋ ਕੁੜੀ ਦੇਖ ਲਓ ਤੁਸੀਂ ਅੰਦਰ ਆ, ਸੋਲਾਂ ਸਾਲ ਦੀ ਆ, ਉਹਨੇ ਵੀ ਆਪਣੇ ਬਿਆਨ ਦਿੱਤੇ ਆ। ਸੋ ਇਨਫੋਰਮੇਸ਼ਨ ਤੁਹਾਨੂੰ ਮਿਲ ਜਾਏਗੀ।
ਲੜਕੇ ਦੀ ਕਿੰਨੀ ਉਮਰ ਸੀ?
ਉਹ ਵੀ ਉੱਨੀ ਵੀਹ ਸਾਲ ਦਾ ਲੜਕਾ ਕਹਿ ਰਿਹਾ।
ਉਹ ਬਾਲਕ ਸੀ ਲੜਕਾ? ਬਾਲਕ
ਦੋਨੋਂ ਹੀ ਨਾਬਾਲਗ ਆ ਜੀ।
ਨਾਬਾਲਿਗ।
ਦੋਨੋਂ ਨਾਮ।
ਜਿਸ ਤਰ੍ਹਾਂ ਅਸੀਂ ਸੈਮੀਨਾਰ ਕਰ ਰਹੇ ਹਾਂ, ਜਗ੍ਹਾ ਜਗ੍ਹਾ ਤੇ ਅਸੀਂ ਅਵੇਅਰ ਕਰ ਰਹੇ ਹਾਂ ਕਿ ਅਠਾਰਾਂ ਸਾਲ ਤੋਂ ਘੱਟ ਬੱਚੀ ਦੀ ਮੈਰਿਜ ਨਹੀਂ ਕਰਨੀ, ਦੋ ਸਾਲ ਦੀ ਸਜ਼ਾ ਤੇ ਇੱਕ ਲੱਖ ਜੁਰਮਾਨਾ ਹੈ। ਸੋ ਇਹ ਚੀਜ਼ਾਂ ਅਵੇਅਰ ਕਰਨ ਅੱਗੇ ਵੀ ਇੱਕ ਅ, ਸਾਲ ਪਹਿਲੇ ਇਸੇ ਮੋਹਕਮਪੁਰੇ 'ਚ ਹੀ ਅਸੀਂ ਇਸ ਚੀਜ਼ ਨੂੰ ਅਸੀਂ ਰੈਸਕਿਊ ਕੀਤਾ ਸੀ। ਲੜਕੀ ਦਾ ਵਿਆਹ ਹੋ ਰਿਹਾ ਸੀ, ਉੱਥੇ ਜਾ ਕੇ ਅਸੀਂ ਰੁਕਵਾਇਆ ਸੀ। ਪਰ ਇਹ ਕੰਮ ਅਸੀਂ ਹੋਣ ਨਹੀਂ ਦੇਣਾ। ਸਾਡੀ ਐਨਜੀਓ ਹਮੇਸ਼ਾ ਇਹਨਾਂ ਲੜਕੀਆਂ ਲਈ ਖੜੀ ਹੈ, ਔਰਤਾਂ ਲਈ ਖੜੀ ਹੈ। ਜੋ ਗਲਤ ਹੋਏਗਾ, ਅਸੀਂ ਉਹਨਾਂ ਨਾਲ ਹੈ।
ਕਾਰਨ ਕੀ ਹੈ ਮੈਮ, ਲਵ ਮੈਰਿਜ ਸੀ ਜਾਂ ਅਰੇਂਜ ਮੈਰਿਜ ਸੀ ਜਾਂ?
ਅਰੇਂਜ ਮੈਰਿਜ ਕਹਿ ਰਹੇ, ਅਰੇਂਜ ਮੈਰਿਜ ਕਹਿ ਰਹੇ। ਬਾਕੀ ਹੁਣ ਅ, police ਆਈ ਹੈ, ਉਹ ਆਪਣੀ ਇਨਕੁਆਇਰੀ ਕਰ ਰਹੀ ਹੈ।
ਮੈਡਮ, ਕਿਹੜੀ ਇਹ ਲੜਕੀ ਵੱਲੋਂ ਵਿਆਹ ਕਰਵਾ ਰਹੀ ਹੈ ਲੇਡੀਜ਼, ਕੋਈ ਪ੍ਰਧਾਨ ਹੈਗੀ ਕਿਹੜਾ ਵਿਆਹ ਕਰਵਾ ਰਹੀ ਸੀ?
ਜੀ, ਉਹ ਦਾਦੀ ਹੈ ਕਹਿ ਰਹੇ, ਉਹਨਾਂ ਦੀ ਦਾਦੀ ਹੈ ਜੋ ਵਿਆਹ ਕਰਾ ਰਹੀ ਹੈ।
ਕੀ ਨਾਮ
ਕੀ ਨਾਮ ਕੀ ਉਹ ਲੇਡੀਜ਼ ਦਾ ਜਿਹੜਾ ਆਪਣੇ ਆਪ ਨੂੰ ਪ੍ਰਧਾਨ ਕਰਵਾ?
ਨਿੰਮੋ ਪ੍ਰਧਾਨ ਕਹਿ ਰਹੇ ਹੈ।
ਠੀਕ ਜੀ।
ਹਾਂਜੀ।
ਹਾਂਜੀ, ਗੁੜੀਆ ਦਾ ਰੋਕਾ ਕੀਤਾ।
ਹਾਂਜੀ।
ਹਾਂਜੀ, ਵਿਆਹ ਵੀਹ ਪੱਚੀ ਸਾਲ ਨੂੰ ਕਰਨਾ, ਵੀਹ ਬਾਈ ਸਾਲ ਨੂੰ।
ਨਹੀਂ, ਕੀ ਕਾਰਨ ਆ, police ਕਿਉਂ ਆ ਗਈ? ਜੇ ਤੁਸੀਂ ਰੋਕਾ ਹੀ ਕਰਨ ਦੇ ਤੇ police ਕਿਉਂ ਆਈ ਹੈ ਤੁਹਾਡੇ ਘਰ? ਤੇ ਮੁੰਡੇ ਵਾਲੇ ਕਿਉਂ ਭੱਜ ਗਏ?
ਇਹ ਚੀਜ਼ ਦਾ ਸਾਨੂੰ ਨਹੀਂ ਪਤਾ ਹੈਗਾ, ਅਸੀਂ ਰੋਕਾ ਹੀ ਕੀਤਾ ਹੈ ਬੱਚੀ ਦਾ।
ਤੇ ਮੁੰਡੇ ਵਾਲੇ ਕਿਉਂ ਭੱਜ ਗਏ ਉੱਥੋਂ ਜੇ ਰੋਕਾ ਹੀ ਕਰਦੇ?
ਮੁੰਡੇ ਵਾਲਾ, ਮੇਰੀ ਗੱਲ ਸੁਣੋ, ਅਸੀਂ ਰੋਕਾ ਇੱਥੇ ਕੀਤਾ ਸੀ ਤੇ ਉੱਥੇ ਚਲੋ ਪ੍ਰੋਗਰਾਮ ਕਰਨਾ ਸੀ ਥੋੜਾ ਪਤਾ, ਅਸੀਂ ਰੋਟੀ ਪਾਣੀ ਦਾ, ਬਾਕੀ ਅਸੀਂ ਕੋਈ ਇਹੋ ਜਿਹਾ ਸਟੈਪ ਨਹੀਂ ਚੁੱਕਿਆ। ਅਸੀਂ ਕੁੜੀ ਵੀਹ ਬਾਈ ਸਾਲ ਦੀ ਹੋਏਗੀ ਤੇ ਫਿਰ ਵਿਆਹ ਕਰਨਾ, ਅਸੀਂ ਰੋਕਾ ਹੀ ਕੀਤਾ।
ਇੰਨੀ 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 ਜਲਦੀ ਕਿਉਂ ਹੀ ਤੁਹਾਨੂੰ ਕੁੜੀ ਦਾ?
ਅਸੀਂ ਰੋਕਾ ਕਰਨਾ ਸੀ ਕੁੜੀ ਮੁੰਡੇ ਦੀ, ਚਲੋ ਗੱਲਬਾਤ ਸੀ ਮਾੜਾ ਮੋਟਾ ਜਾਣ ਤੇ ਪਛਾਣ ਤੇ ਸੀ। ਅਸੀਂ ਕਿਹਾ ਰੋਕਾ ਤੇ ਇਹਦੀ ਮੰਮੀ ਹੈ ਨਹੀਂ ਸੀ ਤੇ ਮੈਂ ਕਿਹਾ ਚਲ ਮੈਂ ਰੋਕਾ ਕਰਦਾ, ਮੈਂ ਦਿਹਾੜੀ ਦੱਪਾ ਕਰਦੀ ਹਾਂ।
ਤੁਹਾਡੀ ਕੀ ਲੱਗਦੀ ਬੇਟੀ?
ਮੇਰੀ ਪੋਤਰੀ।
ਪਰ ਤੁਹਾਨੂੰ ਪਤਾ ਨਹੀਂ ਵੀ ਛੋਟੀ ਉਮਰ ਵਿੱਚ ਵਿਆਹੁਣਾ ਜਿਹੜਾ ਕਿ ਜ਼ੁਲਮ ਹੈ?
ਨਹੀਂ, ਵਿਆਹਿਆ ਨਹੀਂ, ਅਸੀਂ ਰੋਕਾ ਕੀਤਾ ਹੈ, ਅਸੀਂ ਵਿਆਹਣਾ ਨਹੀਂ।
ਰੋਕਾ ਵੀ ਤੇ ਜੁਰਮ ਹੀ ਆ ਨਾ ਜੀ, ਰੋਕਾ ਵੀ ਤੇ ਜੁਰਮ ਹੀ ਆ, ਨਾਬਾਲਗ ਆ ਕੁੜੀ ਤੁਹਾਡੇ
ਹਜੇ
ਇਹ ਆ ਵੀ
ਕਿੰਨੇ ਸਾਲ ਦੀ ਬੇਟੀ?
ਬੱਚੀ।
ਇਹ ਆ ਤਾਂ ਵੀਹ ਸਾਲ ਤੋਂ ਬਾਅਦ ਅਸੀਂ ਵਿਆਹ ਕਰ ਸਕਦੇ ਹਾਂ ਬੱਚੇ ਦਾ। ਇਹ ਆ ਚੱਲ ਇੱਕ ਦੂਸਰੇ ਨਾਲ ਬੰਦੇ ਦਾ ਹੋ ਜਾਂਦਾ ਵੀ ਚਲੋ ਰੋਕਾ ਕੀਤਾ ਹੋਵੇ।
ਤੇ ਪਰ
ਸਾਡਾ ਬੱਚਾ ਆ, ਅਸੀਂ ਉਹਨਾਂ ਦਾ, ਸਾਡਾ ਬੱਚਾ ਉਹਨਾਂ ਦਾ, ਉਹਨਾਂ ਦਾ ਬੱਚਾ ਸਾਡਾ।
ਬੱਚਾ ਕਿੰਨੇ ਸਾਲ ਦਾ ਤੁਹਾਡਾ? ਕਿੰਨੇ ਕਿੰਨੇ ਸਾਲ ਦੀ ਬੇਟੀ ਹੈ?
ਹਾਂਜੀ, ਬੜੀ ਸਾਲ ਦੀ, ਪੰਦਰਾਂ ਸਾਲ ਦੀ ਜੀ।
ਕਿੰਨੇ ਸਾਲ ਦੀ ਬੇਟੀ?
ਪੰਦਰਾਂ ਸਾਲ ਦੀ, ਸੱਤ ਸਾਲ ਤੱਕ ਦਾ ਤੁਸੀਂ ਟਾਈਮ ਪਾਉਣਾ ਸੀ ਵਿੱਚ।
ਹਾਂਜੀ, ਪਾਉਣਾ ਸੀ। ਚਲੋ ਸਾਡੇ ਰਿਸ਼ਤੇਦਾਰ ਸੀ, ਆਣਾ ਜਾਣਾ ਸੀ, ਮਿਲਣਾ ਪਤਾ ਅੱਗੇ ਮਿਲਦੇ ਵਰਤਦੇ।
police ਆਈ, police ਨੇ ਕੀ ਕਿਹਾ?
police ਨੇ ਇਹੋ ਗੱਲ ਕਹੀ ਹੈ, ਚਲੋ ਕੋਈ ਗੱਲ ਨਹੀਂ, ਰੋਕਾ ਕੀਤਾ ਤੇ ਕੋਈ ਗੱਲ ਨਹੀਂ। ਹਾਂਜੀ, ਰੋਕਾ ਜਿੱਲੇ ਮਰਜ਼ੀ ਆਣ ਕੇ ਦੇਖਣ, ਸਾਡੀ ਬੇਟੀ ਸਾਡੇ ਘਰ ਹੋਏਗੀ।
ਠੀਕ ਹੈ ਜੀ।
ਪਰ ਉਹ ਕਾਰਨ ਕੀ ਰਹੇ ਨੇ ਜੋ ਉੱਥੇ ਮੁੰਡੇ ਵਾਲੇ ਉੱਥੋਂ ਫਿਰ ਭੱਜ ਭੱਜ ਕੋ ਗਏ ਉੱਥੋਂ?
ਭੱਜ ਕੇ ਮੁੰਡੇ ਵਾਲੇ ਮਰ- ਅਹ ਜਦੋਂ ਅਸੀਂ ਰੋਕਾ ਕੀਤਾ ਸੀ ਤੇ ਮੁੰਡੇ ਵਾਲੇ ਘਰ ਜਾਣਾ ਸੀ, ਭੱਜਣਾ ਕਿਉਂ ਸੀ?
ਤੇ ਕੁੜੀ ਵਾਲੇ ਨੇ ਕੋਈ ਇਤਰਾਜ਼ ਨਹੀਂ ਕੀਤਾ ਕੁੜੀ ਨੇ?
ਕੁੜੀ ਨੇ ਕਦਾ ਇਤਰਾਜ਼ ਕਰਨਾ, ਜਦ ਰੋਕਾ ਹੀ ਕਰ ਲਿਆ ਤਾਂ ਅਸੀਂ ਕਿਹੜਾ ਵਿਆਹ ਕਰਕੇ ਕੁੜੀ ਤੋਰ ਦਿੱਤੀ
ਕੁੜੀ ਨੇ ਕਿਹਾ ਬੱਚੀ ਮੈਂ ਛੋਟੀ ਉਮਰ ਦੀ ਹਾਂ, ਤੁਸੀਂ ਕਰ ਦਿਓ।
ਹੈਂ?
ਕੁੜੀ ਨੇ ਕਿਹਾ ਛੋਟੀ ਉਮਰ ਦੀ ਹੈ, ਪੰਦਰਾਂ ਸਾਲ ਦੀ, ਤੇ ਮੇਰਾ ਰਿਸ਼ਤਾ ਕਰ ਦਿਓ।
ਚਲੋ ਬੱਚੀ ਤੇ ਬੱਚੀ ਨੇ ਕੀ ਕਹਿਣਾ, ਚਲੋ ਅਸੀਂ ਕਹਿੰਦੇ ਚੱਲ ਬੱਚੀ ਆ ਰਿਸ਼ਤਾ ਕਰਦੀ ਹੈ, ਮੁੰਡਾ
ਬੱਚੀ ਪੜ੍ਹਦੀ ਹੈ ਕਿ?
ਹੋ ਗਈ ਹੈ।
ਚੰਗਾ ਮਿਲ ਗਿਆ, ਮੁੰਡਾ ਕਾਰੋਬਾਰ ਕਰਦਾ ਸੀ, ਮੁੰਡਾ ਚੰਗਾ ਮਿਲ ਗਿਆ ਸਾਨੂੰ, ਅਸੀਂ ਘਰ ਰਿਸ਼ਤਾ ਕਰਦੀ ਹੈ, ਚਲੋ ਵਿਆਹ ਹੀ ਵੀਹ ਸਾਲ ਨੂੰ ਕਰਦਾ।
ਠੀਕ ਠੀਕ ਹੈ ਜੀ।
ਮੁੰਡਾ ਕਿੰਨੇ ਸਾਲ ਦਾ ਸੀ?
ਮੁੰਡੇ ਕਿੰਨੇ ਸਾਲ ਦਾ? ਅਠਾਰਾਂ ਕੁ ਸਾਲ ਦੀ।
ਜੀ, ਮੈਂ ਸਪਨਾ ਭਾਟੀਆ, ਸੋਸ਼ਲ ਵਰਕਰ ਜੀ। ਅੱਜ ਜਿਸ ਤਰ੍ਹਾਂ ਸਪਨਾ ਮਹਿਰਾ ਜੀ ਨੇ ਮੇਰੇ ਨਾਲ ਗੱਲ ਕੀਤੀ ਸੀ ਰਾਤੀ ਕਿ ਇਸ ਤਰ੍ਹਾਂ ਇਸ ਤਰ੍ਹਾਂ ਛੋਟੀ ਅ, ਨਾਬਾਲਿਗ ਲੜਕੀ ਦਾ ਸ਼ਾਦੀ ਹੋ ਰਹੀ ਹੈ ਤੇ ਅਸੀਂ ਉਸ ਸ਼ਾਦੀ ਨੂੰ ਰੁਕਵਾਉਣਾ ਵਾ। ਜਦੋਂ ਅਸੀਂ ਸਵੇਰੇ ਛਾਪਾ ਮਾਰਿਆ ਤੇ ਉੱਥੋਂ ਉਹ ਜਾ ਚੁੱਕੇ ਸੀਗੇ। ਇੱਥੇ ਆ ਕੇ ਅਸੀਂ ਜਦੋਂ ਇਨਕੁਆਇਰੀ ਕੀਤੀ, ਇਹ ਲੜਕੀ ਸੋਲਾਂ ਸਾਲ ਦੀ ਹੈ ਤੇ ਲੜਕੀ ਘਬਰਾਈ ਹੋਈ ਹੈ, ਕਹਿੰਦੀ ਵੀ ਹੈ ਕਿ ਲਵ ਮੈਰਿਜ ਨਹੀਂ ਹੈ, ਅਰੇਂਜ ਮੈਰਿਜ ਹੈ। ਉਸ ਤੋਂ ਬਾਅਦ ਮੈਂ ਦਾਦੀ ਨਾਲ ਗੱਲ ਕੀਤੀ, ਨਿੰਮੋ ਪ੍ਰਧਾਨ ਦਾਦੀ ਦਾ ਨਾਮ ਹੈ, ਤੇ ਉਹ ਦਾਦੀ ਨੇ ਮੈਨੂੰ ਦੱਸਿਆ ਕਿ ਉਸ ਲੜਕੀ ਦੀ ਮਾਂ ਕਿਸੇ ਲੜਕੇ ਨਾਲ, ਬੰਦੇ ਨਾਲ ਭੱਜ ਗਈ ਹੈ ਤੇ ਮੇਰੇ ਕੋਲ ਇਕੱਲਿਆ ਛੋੜ ਗਈ ਹੈ। ਉਹ ਉਸ ਇਸ ਲੜਕੀ ਦੇ ਕਿਸੇ ਹੋਰ ਲੜਕੇ ਨਾਲ ਨਾਜਾਇਜ਼ ਸੰਬੰਧ ਨੇ ਤੇ ਇਹ ਦੌੜਨਾ ਚਾਹੁੰਦੀ ਸੀ ਕਿਸੇ ਹੋਰ ਨਾਲ, ਤੇ ਮੈਨੂੰ ਪਤਾ ਲੱਗ ਗਿਆ ਤੇ ਮੈਂ ਆਪਣੀ ਰਿਸ਼ਤੇਦਾਰੀ ਦੇ ਵਿੱਚ ਹੀ ਇਹਦਾ ਰੋਕਾ ਕੀਤਾ ਵਾ ਤੇ ਵਿਆਹ ਹਲੇ ਦੋ ਤਿੰਨ ਸਾਲ ਬਾਅਦ ਕਰਨਾ ਵਾ। ਅੱਜ ਵਿਆਹ ਨਹੀਂ ਸੀ, ਅੱਜ ਰੋਕਾ ਹੈ, ਜਿਹਦੇ ਨਾਲ ਮੈਂ ਕਿਹਾ ਕਿ ਰੋਕੇ ਦੀਆਂ ਫੋਟੋਆਂ ਦਿਖਾ, ਜੋ ਸੈਰਾਮਨੀ ਹੋਈ ਹੈ ਸਾਨੂੰ ਪ੍ਰੂਫ ਦੇ ਦਿਓ, ਕਿ ਅਗਰ ਤੁਸੀਂ ਰੋਕਾ ਹੀ ਕੀਤਾ ਹੈ, ਤੇ ਸਾਨੂੰ ਉਹਦਾ ਪ੍ਰੂਫ ਦੇ ਦਿਓ। ਤੇ ਦੇਖੋ ਜੇ ਪ੍ਰੂਫ ਦਿੰਦੀ ਹੈ ਰੋਕੇ ਦੇ ਤੇ ਫਿਰ ਤੇ ਚਲੋ, ਫਿਰ ਵੈਸੇ ਤਾਂ ਚਲੋ ਇੱਕ ਗੁਨਾਹ ਹੀ ਹੈ ਛੋਟੇ ਬੱਚੇ ਦਾ ਰੋਕਾ ਵੀ ਕਰਨਾ, ਲੇਕਿਨ ਉਹਨਾਂ ਨੇ ਜਿਹੜੀ ਮਜਬੂਰੀ ਦੱਸੀ ਹੈ ਮੈਨੂੰ ਅੰਦਰ, ਉਹ ਇਹੀ ਕਹਿੰਦੇ ਸੀ ਕਿ ਇਹਦੇ ਬਾਹਰ ਕਿਤੇ ਨਜਾਇਜ਼ ਸੰਬੰਧ ਨੇ ਤੇ ਇਹ ਦੌੜਨਾ ਦੌੜ ਨਾ ਜਾਏ। ਇਸ ਕਰਕੇ ਮੈਂ ਆਪਣੀ ਇੱਜ਼ਤ ਨੂੰ ਛੁਪਾਉਂਦੇ ਹੋਏ ਇਹਦਾ ਅੱਜ ਰੋਕਾ ਕੀਤਾ ਤੇ ਅਸੀਂ police ਨੂੰ ਇਨਫੋਰਮ ਕਰ ਦਿੱਤਾ, ਮੀਡੀਆ ਵੀ ਆ ਪਹੁੰਚ ਚੁੱਕੀ ਹੈ, ਬਾਲ ਵਿਕਾਸ ਵਾਲੇ ਵੀ ਪਹੁੰਚ ਚੁੱਕੇ ਨੇ।
ਜੋ ਬਣਦੀ ਕਾਰਵਾਈ ਹੋਏਗੀ, ਬੀਚ ਬਚਾਵ ਹੋਏਗਾ ਜਾਂ ਇਹਨਾਂ ਨੂੰ ਸਜ਼ਾ ਹੋਏਗੀ ਜਾਂ ਕੀ ਹੋਏਗਾ, ਉਹ ਬਣਦੀ ਕਾਰਵਾਈ ਉਹ ਆਉਣ ਵਾਲੇ ਟਾਈਮ 'ਚ ਪਤਾ ਲੱਗੇਗਾ।
ਕਿ ਕੁੜੀ ਦਾ ਵਿਆਹ ਹੋ ਰਿਹਾ ਸੀ ਸੋਲਾਂ ਸਾਲ ਦੀ ਕੁੜੀ ਦਾ, ਕੀ ਮੈਟਰ ਕੀ ਹੈ?
ਦੇਖੋ ਜੀ, ਅੱਜ ਮੌਕੇ ਤੇ ਆਏ, ਸਾਨੂੰ ਪਤਾ ਲੱਗਿਆ ਕਿ ਕੁੜੀ ਨਾਬਾਲਗ ਆ। ਹਾਲੇ ਆਪਾਂ ਨੂੰ ਥਾਣੇ ਲੈ ਜਾ ਜਾਂਦੇ ਇਹਦੀ ਦਾਦੀ ਨੂੰ ਲੈ ਕੇ ਚੱਲੇ ਨਾਲ, ਠੀਕ ਹੈ। ਬਾਕੀ ਜੋ ਸਿੱਟਾ ਨਿਕਲਿਆ ਉਸ ਉਸ ਮੁਤਾਬਕ।
ਕੀ ਗੱਲਬਾਤ ਹੋਈ ਹੈ ਜੀ ਪਰਿਵਾਰ ਦੇ ਨਾਲ ਤੁਹਾਡੀ?
ਉਹ ਆਰਨਾ ਇਹ ਕਹਿੰਦੇ ਵੀ ਸਾਡੀ ਆਪਣੇ ਅਸੀਂ ਲੜਕੀ ਦੀ ਮੰਗਣੀ ਖਰਾਬ ਕਰ ਰਹੇ ਸੀ, ਤੇ ਕਿਤੇ ਹੁਣ ਜਾ ਕੇ ਆਪਾਂ ਥਾਣੇ ਬੰਨਾਂ ਕੋਲ ਪੁੱਛਗਿੱਛ ਕਰਦੇ ਹਾਂ।
ਤੇ ਮੁੰਡੇ ਵਾਲੇ ਭੱਜ ਗਏ ਨੇ ਇੱਥੋਂ?
ਮੁੰਡੇ ਵਾਲੇ, ਮੈਂ ਤੇ ਹੁਣ ਮੌਕੇ ਤੇ ਇੱਥੇ ਆਇਆ ਜੀ, ਮੁੰਡੇ ਵਾਲੇ ਮੇਰੇ ਮੇਰੇ ਕੋਲ ਹੁਣ ਮਿ- ਮਿਲੇ ਨਹੀਂ ਮੈਨੂੰ।
ਉਹਨਾਂ ਨੂੰ ਵੀ ਥਾਣੇ ਦੇ ਵਿੱਚ ਬੁਲਾਇਆ ਜਾਏਗਾ ਮੁੰਡੇ ਵਾਲਿਆਂ ਨੂੰ?
ਹਾਂ, ਉਹਨਾਂ ਨੂੰ ਬੁਲਾਇਆ ਜਾਏਗਾ।
ਇਹ ਮੰਗਣੀ ਕਿੱਥੇ ਹੋ ਰਹੀ ਸੀ?
ਇਹ ਮੰਗਣੀ ਹਾਲੇ ਮੈਂ ਹੁਣ ਮੌਕੇ ਤੇ ਆਇਆ ਹੀ ਹਾਲੇ ਜੀ, ਹਾਲੇ ਪੁ- ਪੁ- ਪੁੱਛ ਪੜਤਾਲ ਕਰਦੇ ਆਪਾਂ।
ਘਰ ਦੇ ਵਿੱਚ ਹੀ ਕੰਮ ਚੱਲ ਰਿਹਾ ਸੀ?
ਨਹੀਂ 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 ਨਹੀਂ। ਇਹ ਕਹਿੰਦੇ ਕਿ ਬਾਹਰ ਚੱਲ ਰਿਹਾ ਸੀ ਕਿਤੇ, ਹੁਣ ਵੇਖਦੇ ਜਾ ਕੇ ਪੁੱਛ ਪੜਤਾਲ ਕਰਦੇ ਹਾਂ।
ਦਿਖਾਈਆਂ ਇਹਨਾਂ ਨੇ ਮੰਗਣੀ ਦੀਆਂ ਜਾਂ ਕੋਈ ਵਿਆਹ ਦੀਆਂ ਅੱਜ ਦੀਆਂ?
ਨਹੀਂ, ਫੋਟੋ ਨਹੀਂ ਹਾਲੇ ਮੈਨੂੰ ਕੋਈ ਵਿਖਾਈ ਇਹਨਾਂ ਨੇ। ਮੈਂ ਦੇਖਦਾ ਫੋਨ ਆਪਾਂ ਲਿਆ ਇਹਨਾਂ ਕੋ।
ਲਈਆਂ ਜਾਣਗੀਆਂ ਜੀ।
ਸਰ, ਕਾਨੂੰਨ ਕੀ ਕਹਿੰਦਾ ਜੀ, ਛੋਟੀ ਉਮਰ ਦੀ ਮੰਗਣੀ ਹੋ ਸਕਦੀ ਬੱਚੀ ਦੀ?
ਜੋ ਫੋਨ ਤੇ ਨਹੀਂ ਨਹੀਂ, ਨਾਬਾਲਗ ਹੈ ਜੀ ਇਹ।
ਹੂੰ।
ਨਾ ਜੀ, ਨਾਬਾਲਗ ਗੈਰ ਕਾਨੂੰਨੀ।
ਕਾਰਵਾਈ ਕੀਤੀ ਜਾਏਗੀ।
ਨਾਬਾਲਗ ਜੇ ਜੇ ਕਰੋ ਨਾਬਾਲਗ ਹੈ ਫਿਰ ਗੈਰ ਕਾਨੂੰਨੀ ਆ, ਠੀਕ ਆ।
ਨਹੀਂ, ਤੁਸੀਂ ਕੁੜੀ ਦੇ ਕਾਗਜ਼ ਚੈੱਕ ਕੀਤੇ?
ਹਾਂ, ਕਾਗਜ਼ ਚੈੱਕ ਕਰਾਂਗੇ ਆਪਾਂ, ਪ੍ਰੂਫ ਲਵਾਂਗੇ ਇਹਨਾਂ ਕੋ, ਇਹਨਾਂ ਕਾਰਵਾਈ ਕੀਤੀ ਪ੍ਰੂਫ ਦੇ ਆਧਾਰ ਤੇ ਆਪਾਂ ਕਾਰਵਾਈ ਕਰਾਂਗੇ।
ਕਾਰਵਾਈ ਹੋਏਗੀ ਜੀ?
ਹਾਂਜੀ, ਕਾਰਵਾਈ ਹੋਏਗੀ।
ਕੁੜੀ ਦੇ ਨਾਲ ਗੱਲਬਾਤ ਹੋਈ ਹੈ ਤੁਹਾਡੀ, ਉਹ ਕੀ ਕਹਿੰਦੀ ਹੈ?
ਕੁੜੀ ਕੁੜੀ ਹਲੇ ਕਹਿੰਦੀ ਮੈਂ ਨਾਬਾਲਗ ਆ, ਕੁੜੀ ਬੱਚੀ ਸਹਿਮੀ ਹੋਈ ਆ, ਠੀਕ ਆ। ਉਹਨੂੰ ਆਪਾਂ ਆਕੜੀ ਭਾਵਾਂਗੇ, ਫਿਰ ਭਾ ਕੇ ਉਹਨੂੰ ਪੁੱਛਾਂਗੇ, ਠੀਕ ਆ।
ਵਿਆਹ
ਫਿਲਹਾਲ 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 ਆਪਾਂ ਲੜਕੇ ਨੂੰ ਕੁਛ ਨਹੀਂ ਉਹ ਬੜੀ ਸਹਿਮੀ ਹੋਈ ਆ, ਠੀਕ ਆ।
ਕਿਤੇ ਜਰਾ ਸੀ।
ਆਪਾਂ ਉਹਨੂੰ ਪੁੱਛ ਕੇ ਫਿਰ ਆਪਾਂ ਪੁੱਛ
ਠੀਕ ਹੈ।